ਤੇ ਇਹ ਗਰੀਬ ਪਰਿਵਾਰ ਅੱਜ ਵੀ ਇਹਨਾਂ ਕੱਚੇ ਘਰਾਂ ਦੇ ਵਿੱਚ ਰਹਿ ਰਿਹਾ। ਕੋਈ ਸਮਾਂ ਹੁੰਦਾ ਸੀ ਅਸੀਂ ਵੀ ਸਾਰੇ ਕੱਚੇ ਘਰਾਂ ਦੇ ਵਿੱਚ ਰਹਿੰਦੇ ਰਹੇ, ਪਰ ਉਹ ਸਮਾਂ ਜਿਹੜਾ ਉਹ ਲੰਘ ਗਿਆ। ਹੁਣ ਤਾਂ ਸਰਕਾਰ ਵੱਲੋਂ ਵੀ ਦਾਅਵਾ ਕੀਤਾ ਜਾਂਦਾ ਸੀ ਕਿ ਹਰ ਇੱਕ ਗਰੀਬ ਪਰਿਵਾਰ ਨੂੰ ਪੱਕਾ ਮਕਾਨ ਜਿਹੜਾ ਵਾ ਉਹ ਬਣਾ ਕੇ ਦਿੱਤਾ ਜਾਵੇ। ਅੰਦਰ ਦੀਆਂ ਤਸਵੀਰਾਂ ਵੀ ਇੱਕ ਵਾਰੀ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਦੇ ਹਾਂ। ਇੱਕ ਵਾਰੀ ਉੱਪਰ ਦੀਆਂ ਤਸਵੀਰਾਂ ਤੁਸੀਂ ਦਿਖਾ ਦਿਓ ਕਿ ਇਹ ਕਾਨਿਆਂ ਦੀ ਛੱਤ ਹੈ। ਅੱਜ ਵੀ ਜਿਸ ਤਰ੍ਹਾਂ ਅਹ, ਕਹਿ ਦਈਏ ਕਿ ਇੱਥੇ ਜਾਨਵਰ ਵੀ ਰਹਿਣਾ ਪਸੰਦ ਨਾ ਕਰੇ, ਜਿਸ ਤਰ੍ਹਾਂ ਦੀ ਇਹ ਜਗ੍ਹਾ ਬਣੀ ਹੋਈ। ਜਦੋਂ ਬਰਸਾਤ ਆਉਂਦੀ ਹੋਊਗੀ ਤਾਂ ਇਹ ਸਾਰਾ ਸਮਾਨ ਘਰ ਦਾ ਭਿੱਜ ਜਾਂਦਾ ਹੋਣਾ। ਤੁਸੀਂ ਵੇਖ ਸਕਦੇ ਹੋ ਕਿ ਇਹੋ ਜਿਹੀ ਜਗ੍ਹਾ ਤੇ ਕੌਣ ਰਹਿਣਾ ਜਿਹੜਾ ਉਹ ਉਹ ਪਸੰਦ ਕਰਦਾ ਹੋਵੇਗਾ।
ਚ ਵੀ ਆਏ ਸੀ ਭਰਨ, ਭਰੇ ਸੀਗੇ।
ਕਿੰਨਾ ਚਿਰ ਹੋ ਗਿਆ?
ਜਦੋਂ ਹੀ ਆਉਂਦੇ, ਮਤਲਬ ਸਾਲ ਬਾਅਦ, ਛੇ ਮਹੀਨੇ ਜਦੋਂ ਹੀ ਆਉਂਦੇ ਉਦੋਂ ਭਰਦੇ ਹਾਂ, ਪਰ ਸਾਡਾ ਕਮਰਾ ਨਹੀਂ ਕਿਸੇ ਪਾਇਆ ਵੀ।
ਕਿਸੇ ਨੇ ਨਹੀਂ ਪਾਇਆ?
ਨਾ ਕਿ ਸਾਨੂੰ ਕਮਰੇ ਦੀ ਜ਼ਿਆਦਾ ਮੁਸ਼ਕਲ ਆ ਕਿ ਸਾਡੇ ਬੱਚੇ ਵੀ ਜਵਾਨ ਹੁੰਦੇ, ਬੱਚੇ ਵਿਆਹਾਂਗੇ ਕਿ ਕਮਰੇ ਪਾਵਾਂਗੇ?
ਹੂੰ।
ਬਰਸਾਤ ਹੁੰਦੀ ਆ, ਫਿਰ ਅਸੀਂ ਇੱਥੇ ਸੌਂਦੇ ਆ, ਫਿਰ ਸਾਨੂੰ ਇੱਥੇ ਪਾਣੀ ਆ ਜਾਂਦਾ, ਭਿੱਜ ਜਾਂਦੇ ਆ, ਫਿਰ ਅਸੀਂ ਬਹਿ ਕੇ ਰਾਤ ਕੱਟਦੇ ਆ।
ਹੂੰ।
ਤੇ ਸਾਡੇ ਘਰ ਪ੍ਰਾਹੁਣਾ ਵੀ ਨਹੀਂ ਕੋਈ ਰਹਿੰਦਾ ਡਰਦਾ ਕਿ ਇਹਨਾਂ ਦੀ ਜਗ੍ਹਾ ਤੇ ਨਹੀਂ ਸੌਣ ਨੂੰ ਤੇ ਕਿੱਥੇ ਸੌਣਾ।
ਹੂੰ। ਕਿੱਥੇ ਸੋਣਾ?
ਹਾਂਜੀ, ਫਿਰ ਅਸੀਂ ਰੱਖਦੇ ਵੀ ਨਹੀਂ ਉਹਨਾਂ ਨੂੰ।
ਹੂੰ। ਇਹ ਮੁਸ਼ਕਲਾਂ ਨੇ।
ਹਾਂ, ਇਹ ਮੁਸ਼ਕਲਾਂ ਸਾਡੀਆਂ।
ਕਦੀ ਕਿਸੇ ਮੈਂਬਰ ਸਰਪੰਚ ਕੋ ਗਏ ਜੇ ਵੀ ਸਾਡਾ ਵੀ ਕੋਠਾ ਪਾ ਕੇ ਦਿਓ?
ਅਸੀਂ ਕਹਿ ਦਿੰਦੇ ਕਿ ਉਹਨਾਂ ਨੂੰ ਪਤਾ ਹੀ ਹੈ, ਜਦੋਂ ਵੋਟ ਲੈਂਦੇ ਆ ਤੇ ਕੋਠਾ ਪਾ ਕੇ ਦੇਣਗੇ ਹੀ।
ਹੂੰ। ਫਿਰ ਵੀ ਇੱਕ ਵਾਰੀ ਜਾ ਕੇ ਤੁਸੀਂ ਮਿਲਣਾ ਸੀ ਨਾ ਸਰਪੰਚ ਸਾਹਿਬ ਨੂੰ ਜਾਂ ਜਿਹੜੇ ਕੋਈ ਤੁਹਾਡੇ ਮੈਂਬਰ ਪੰਚਾਇਤ ਨੇ।
ਫਾਰਮ ਭਰੇ ਬੜੀ ਯਾਰ।
ਹੂੰ। ਕੋਈ ਨਹੀਂ ਸੁਣਦਾ?
ਕੋਈ ਨਹੀਂ ਸੁਣਦਾ।
ਜਦੋਂ ਵੋਟਾਂ ਲੈਣ ਆਉਂਦੇ ਉਦੋਂ ਨਹੀਂ ਤੁਸੀਂ ਕਹਿੰਦੇ ਹੁੰਦੇ ਵੀ ਵੋਟ ਲੈਣ ਤੇ ਆ ਜਾਂਦੇ ਤੇ ਸਾਡਾ ਕੋਠਾ ਪਾ ਦਿਓ ਕੋਈ?
ਅਸੀਂ ਕਹਿ ਦਿੰਦੇ ਕਿ ਉਹਨਾਂ ਨੂੰ ਪਤਾ ਹੀ ਪਾਉਣਾ ਹੈ, ਅਸੀਂ ਕਾਹਲੇ ਪੈਣ ਵਾਲੇ ਨਹੀਂ ਹੈਗੇ।
ਹੂੰ। ਹਾਂ।
ਤੇ ਪਰ ਹੁਣ ਸਾਨੂੰ ਜ਼ਿਆਦਾ ਮੁਸ਼ਕਲ ਆ ਗਈ।
ਹੂੰ। ਹੁਣ।